पठानकोट के अर्ध पर्वतीय क्षेत्र धार ब्लॉक की खूबसूरती के तो सभी दीवाने हैं कि सरकार इस क्षेत्र को टूरिज्म स्थल के तौर पर डेवलप कर रही है, परंतु झील के किनारे बसे गांव की सच्चाई देखने हम निकले तो पाया कि गांव में तो पीने के पानी की ही किल्लत है। धार के लोगों की प्यास बुझाने को सरकारी योजनाएं नाकाफी हैं। घरों में पीने के पानी की सप्लाई केवल 1.5 घंटा आती है, जो झील से लिफ्ट करके और फिल्टर करके लोगों को दिया जाता है। अब रोजाना तूफान चलने का सीजन है और तूफान चलने के बाद बिजली सप्लाई ठप हो जाती है, जो कई घंटों तक नहीं आती। लोगों के मुताबिक कई बार तो दो-दो दिन भी बिजली नहीं आती और जब बिजली नहीं आती तो पानी भी नहीं मिलता, क्योंकि फिल्ट्रेशन प्लांट बिना बिजली के काम नहीं करते। तो कई कई दिन तक लोग गांव में पुराने बने कुएं और बौलियों पर निर्भर रहते हैं। ज्यादातर गांव झील के किनारे हैं, लेकिन फिर भी प्यासे हैं। गांव के लोगों से जब हमने बातचीत की तो उन्होंने बताया कि पानी कैसे आएगा जब कई कई दिन बिजली नहीं आती और कोई सुनने वाला नहीं है। पीने के पानी के लिए लोग गांव में बने कुओं पर निर्भर हैं। झील के किनारे बसे गांव की समस्या के बारे में डिप्टी कमिश्नर पठानकोट से बातचीत की गई तो उन्होंने कहा कि जो भी समाधान हुआ उसका हल जरूर निकाला जाएगा।
ਬਾਬਾ ਜੀ, ਕੀ ਪ੍ਰੋਬਲਮ ਹੈਗੀ ਹੈ?
ਪ੍ਰੋਬਲਮ ਲਾਈਟਾਂ ਦੀ ਸੀ, ਤਾਂ ਹੁਣ ਆਪਣਾ ਸਰਕਾਰ ਬਾਬਾ ਜਿਹੜਾ 60,000 ਰੁਪਇਆ ਲਾਇਆ, ਆਪਣਾ ਲਾਇਆ ਅਸਾਂ, ਤਾਂ ਜਾਈਏ ਬਿਜਲੀ ਆਈ ਹੈ, ਬਿਜਲੀ ਆਈ ਹੈ। ਹਾਂ। ਸਰਕਾਰੀ ਵੀ ਪੈਸੇ ਦਿੱਤੇ ਦਾ ਸਰਕਾਰ ਕੀ, ਤਾਂ ਨਹੀਂ ਤਾਂ ਇਆਂ ਥੋੜਾ ਲੱਗਦਾ, 60,000 ਰੁਪਇਆ ਦਿੱਤਾ ਉਹਨਾਂ ਨੇ। ਹਾਂ। ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਬਿਜਲੀ ਨਹੀਂ ਆਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਆਉਂਦਾ। ਕੱਲੇ ਦੀ ਬੱਤੀ ਗਈ, ਹੁਣ ਆਈ ਹੈ ਸਵੇਰੇ। ਹਾਂ, ਰਾਤੀ ਤੱਕ ਤੂਫਾਨ ਪਿਆ, ਤਾਂ ਬੱਤੀ ਚਲੀ ਗਈ, ਤਾਂ ਕੋਈ ਬੱਤੀ ਨਹੀਂ ਰਾਤੀ ਵੀ ਨਹੀਂ ਹੋਈ। ਹਾਂ, ਹੁਣ ਹਵਾ ਪਈ ਤੇ ਹੁਣ ਬੱਤੀ ਬੰਦ ਹੋਈ ਗਈ ਸਾਡੀ। ਇਹ ਗੱਲ ਹੈ।
ਤੇ ਫਿਰ ਪਾਣੀ?
ਪਾਣੀ ਬੰਦ ਹੋ ਜਾਣਾ। ਬੱਤੀ ਹੋਊਗੀ ਤਾਂ ਪਾਣੀ ਆਉਣਾ, ਨਹੀਂ ਬੱਤੀ ਹੋਊਗੀ ਤਾਂ ਬੰਦ।
ਫਿਰ ਕਿੱਥੇ?
ਤਾਂ ਫਿਰ ਆ ਖੂਹ ਵਾਲੇ ਹੋਣਾ, ਤੇ ਜਾਂ ਝੀਲਾਂ ਚ ਲਿਆਉਣਾ ਲੱਗ ਜਾਈ ਪਾਣੀ।
ਮੇਰਾ ਨਾਮ ਭੂਰ ਸਿੰਘ ਜੀ।
ਕੀ ਪ੍ਰੋਬਲਮ ਹੈਗੀ ਇਹਨਾਂ ਪਿੰਡਾਂ 'ਚ?
ਸਭ ਤੋਂ ਜ਼ਿਆਦਾ ਪਾਣੀ ਦੀ, ਮਤਲਬ ਲਾਈਟ ਨਹੀਂ ਹੋਊਗੀ ਤਾਂ ਪਾਣੀ ਨਹੀਂ ਮਿਲਣਾ ਹੈ। ਤੇ ਲਾਈਟਾਂ ਦਾ ਬਹੁਤ ਹੀ ਮੁਸ਼ਕਿਲ ਹੈ, ਪਰ ਹੁਣ ਤਕਰੀਬਨ ਥੋੜੀ ਟਰਾਂਸਫਾਰਮਰ ਲੱਗੀ ਆ ਤੇ ਉਸ ਵਜ੍ਹਾ ਨੇ, ਟਰਾਂਸਫਾਰਮਰ ਲਾਇਆ ਤੇ ਉਸ ਵਜ੍ਹਾ ਨਾਲ ਥੋੜਾ ਹੁਣ ਲਾਈਟ ਵੀ ਹੋਈ ਹੈ। ਤਾਂ ਪਾਣੀ ਪਰ ਲਾਈਟ ਹੀ ਚਲੀ ਜਾਂਦੀ ਆ, ਇੱਥੇ ਜਰਾ ਤੂਫਾਨ ਪਊਗਾ, ਇਹਦੇ ਨਾਲ ਲਾਈਟ ਬੰਦ ਕਰ ਦੇਣੀ ਹੈ। ਤੇ ਜਾਂ ਕਿਤੇ ਦੀ ਤਾਰ ਟੁੱਟ ਜਾਏਗੀ ਤੇ ਦੋ ਦੋ ਤਿੰਨ ਤਿੰਨ ਦਿਨ ਲਾਈਟ ਹੀ ਨਹੀਂ ਆਊਗਾ, ਤਾਂ ਬਿਲਕੁਲ ਵੈਸੇ ਹੀ ਬੈਠੇ ਰਹੋ। ਤੇ ਆਪਣੇ ਝੀਲਾਂ ਦਾ, ਖੂਹਾਂ ਦਾ ਪਾਣੀ ਲੈ ਆਈਏ ਤਾਂ ਆਪਣੇ ਪੀਣੇ ਦਾ ਸਾਧਨ ਕਰਨੇ ਅਸੀਂ। ਤੇ ਲਾਈਟਾਂ ਦਾ ਸਭ ਤੋਂ ਜ਼ਿਆਦਾ ਹਾ ਮੁਸ਼ਕਲ, ਪਰ ਹੁਣ ਲਾਈਟ ਵੀ ਠੀਕ ਆ, ਵੀ ਸਾਹਮਣੇ ਪਾਰ ਧਾਰ ਬਲਾਕ, ਧਾਰ ਦਾ ਏਰੀਆ, ਇਧਰ ਲਾਈਟ ਰੰਗ, ਸਾਡੇ ਇੱਧਰ ਜਰਾ ਪੱਤਾ ਹਿੱਲੀ ਜਾਂਦਾ ਤਾਂ ਇਹਨਾਂ ਲਾਈਟ ਪਿੱਛੇ ਦੀ ਬੰਦ ਕਰ ਦੇਣੀ ਡੋਗਰੀ।
ਫਿਰ ਇਹ ਕਿਸ ਤਰ੍ਹਾਂ ਸੌਰਟ ਆਊਟ, ਕਿਸੇ ਆਫੀਸਰਸ ਨਾਲ ਗੱਲ ਕੀਤੀ ਤੁਸੀਂ ਜਾਂ ਜਿਹੜੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਇਸ ਬਾਰੇ? ਕੀ ਕਹਿੰਦੇ?
ਇੱਥੇ ਹੁਣ ਪਹਿਲੇ ਤਾਂ ਕਿਸੇ ਨਾਲ ਕਰੀ ਵੀ ਲੈਂਦੇ, ਹੁਣ ਕਰਨੀ ਵੀ ਕਿਸ ਦੇ ਨਾਲ, ਕਿਉਂਕਿ ਜਿ'याਂ ਮਤਲਬ ਇੱਥੇ ਸਰਕਾਰ ਹੁਣ ਦੂਸਰੀ ਹੈ, ਤਾਂ ਉਹ ਆਉਣਾ ਹੀ ਨਹੀਂ ਕੋਈ ਵੀ, ਤੇ ਨਾ ਹੁਣ ਕਿਸੇ ਨੇ। ਪਹਿਲੇ ਬੱਬੂ ਹਾ ਤਾਂ ਉਸੀ ਮਤਲਬ ਸੁਣ ਲੈਂਦਾ ਹਾ, ਕਰ ਲੈਂਦਾ ਹੈ ਕੋਈ ਗੱਲਬਾਤ। ਹੁਣ ਉਹ ਵੀ ਨਹੀਂ, ਮਤਲਬ ਜਿ'याਂ ਬੇਸ਼ੱਕ ਜਿੱਤੇ ਦਾ ਹੀ ਹੈ, ਪਰ ਕਿਸੇ ਦੀ ਗੱਲ ਨਹੀਂ ਸੁਣਨੀ ਉਹਨਾਂ ਨੇ ਵੀ, ਤੇ ਨਾ ਕੁਛ ਨਾ ਆਉਣਾ ਉਹਨਾਂ ਨੇ ਵੀ। ਹੁਣ ਐਮਐਲਏ ਆਉਂਦਾ ਹੀ ਕੋਈ ਨਹੀਂ ਹੈ।
ਤਿੰਨ ਚਾਰ ਬਾਰ ਹੋਈ ਗੇ ਨਾ ਇਹ, ਮਤਲਬ ਇਹ ਪਲਾਨ, ਇਹਦੇ ਵਿੱਚ ਕੋਈ ਐਮਐਲਏ ਨਹੀਂ ਇਸ ਏਰੀਏ ਦੇ ਵਿੱਚ ਆਉਂਦਾ, ਕਿਉਂਕਿ ਜਿਹੜਾ ਹਾਰੀ ਜਾਂਦਾ ਨਾ, ਉਹੀ ਹੀ ਮਤਲਬ ਇੱਥੇ ਕਰੀ ਜਾਂਦੇ ਨਾ ਕਮਾਂਡ। ਕੋਈ ਮਤਲਬ ਜਿਹੜਾ ਜਿੱਤੇ ਦਾ ਉਹ ਕਦੀ ਨਹੀਂ ਆਊਗਾ।
ਜੀ ਸਰ, ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।